ਇੰਡੀਆ ਤੇ ਨਿਊਜ਼ੀਲੈਂਡ ਦਾ ਪੰਜਵਾਂ T20, ਜਿਹੜੇ ਇਹ ਕਹਿੰਦੇ ਨੇ ਵੀ ਅਰਸ਼ਦੀਪ ਦਾ ਕਮਬੈਕ ਹੋ ਗਿਆ, ਮੈਨੂੰ ਇਹ ਦੱਸੋ ਵੀ ਉਹਦਾ ਡਾਊਨਫਾਲ ਚੱਲਿਆ ਕਦੋਂ ਸੀਗਾ? ਉਹ ਥੱਲੇ ਕਦੋਂ ਆਇਆ ਸੀਗਾ ਜਿਹੜਾ ਉਹਨੂੰ ਉੱਤੇ ਜਾਣ ਦੀ ਲੋੜ ਸੀਗੀ? ਉਹ ਪਹਿਲਾਂ ਟੌਪ ਤੇ ਬੈਠਾ ਹੋਇਆ ਸੀਗਾ ਤੇ ਉਹੀ ਉਹਨੇ ਆਪਣਾ ਕੱਲ੍ਹ ਆਪਣੇ ਆਪ ਨੂੰ ਸਾਬਿਤ ਕੀਤਾ ਆ। ਕੱਲ੍ਹ ਦੇ ਮੈਚ ਦੇ ਵਿੱਚ ਚੌਥੇ T20 ਦੇ ਵਿੱਚ ਉਹਨੂੰ ਕੋਈ ਵਿਕਟ ਨਹੀਂ ਮਿਲਦੀ, ਉਹਦੇ ਤੌਰ ਦਾ ਜਿਹੜਾ ਗੁੱਸਾ ਸਾਫ਼ ਤੌਰ ਤੇ ਅਰਸ਼ਦੀਪ ਦੇ ਬਾਲਿੰਗ ਦੇ ਵਿੱਚ ਲੱਭਾ ਸੀਗਾ। ਪਹਿਲੇ ਦੋ ਓਵਰਾਂ ਦੇ ਵਿੱਚ ਜਦੋਂ 40 ਸਕੋਰ ਪਏ ਸੀਗੇ, ਮੈਨੂੰ ਤਾਂ ਇਹ ਲੱਗਣ ਡਿਆ ਗੌਤਮ ਗੰਭੀਰ ਇਹ ਸੋਚਣ ਡਿਆ ਨਾ ਵੀ ਅਰਸ਼ਦੀਪ ਨੂੰ ਅੱਗੋਂ ਆਪਣਾ T20 world cup ਦੇ ਵਿੱਚ ਮੌਕਾ ਨਹੀਂ ਦੇਵਾਂਗੇ, ਹਰਸ਼ਿਤ ਰਾਣਾ ਦੀ ਜਗ੍ਹਾ ਪੱਕੀ ਕਰ ਦਾਂਗੇ। ਪਰ ਉਹਦੇ ਸੁਪਨਿਆਂ ਤੇ ਪਾਣੀ ਉਦੋਂ ਫਿਰਿਆ ਜਦੋਂ ਆਪਣੀ ਰਚਿਨ ਰਵਿੰਦਰਾ ਦੀ ਵਿਕਟ ਡਿੱਗਦੀ ਆ। ਨਕਲ ਬੋਲ ਦੇ ਉੱਤੇ ਅਰਸ਼ਦੀਪ ਵਿਕਟ ਲੈ ਕੇ ਰਚਿਨ ਰਵਿੰਦਰਾ ਜਿਹੜੀ ਕਿ ਇਹ ਕਹਿ ਦਿੰਦਾ ਆ, ਐਲਾਨ ਕਰ ਦਿੰਦਾ ਵੀ ਅੱਜ ਆਪਾਂ ਵਿਕਟਾਂ ਯਾਨੀ ਕਿ ਉਹ ਲੈ ਕੇ ਜਾਵਾਂਗੇ, ਤੇ ਪੰਜ ਵਿਕਟਾਂ ਯਾਨੀ ਕਿ ਅਰਸ਼ਦੀਪ ਦੇ ਨਾਮ ਹੋਈਆਂ ਆ। ਉਸ ਤੋਂ ਬਾਅਦ ਆ ਹਰਸ਼ਿਤ ਰਾਣਾ ਦੇ ਮੂੰਹ ਦੇ ਉੱਤੋਂ ਜਿਹੜੀ ਕਿ ਇੱਕ ਖੁਸ਼ੀ ਝਲਕਣ ਡਈ ਸੀ। ਪਹਿਲਾਂ ਜਦੋਂ ਉਹਦੇ ਵੱਲ ਕੈਮਰਾ ਜਾਣ ਡਿਆ ਸੀ, ਜਦੋਂ ਅਰਸ਼ਦੀਪ ਨੂੰ ਸਕੋਰ ਪੈਂਦੇ, ਥੋੜ੍ਹਾ ਥੋੜ੍ਹਾ ਮੁਸਕਰਾਉਣ ਡਿਆ ਸੀ ਗੰਭੀਰ ਦੇ ਵੱਲ ਵੇਖ ਕੇ ਹਰਸ਼ਿਤ ਰਾਣਾ। ਭਾਵੇਂ ਅਰਸ਼ਦੀਪ ਉਹਨੂੰ ਆਪਣੀਆਂ ਰੀਲਾਂ ਦੇ ਵਿੱਚ ਲੈ ਕੇ ਆਉਂਦਾ, ਜਿੱਦਾਂ ਮਰਜ਼ੀ ਆ, ਪਰ ਥੋੜ੍ਹਾ ਬਹੁਤਾ ਮੈਂ ਕਹਿ ਸਕਦਾ ਇੱਕ ਤੇ ਦੂਜੇ ਪਲੇਅਰ ਦੇ ਵਿੱਚ ਥੋੜ੍ਹਾ ਜਿਹਾ ਹੁੰਦਾ ਹੀ ਆ ਵੀ ਮੈਨੂੰ ਮੌਕਾ ਮਿਲ ਜੇ ਤੇ ਇਹ ਬਾਹਰ ਜਿਹੜਾ ਕਿ ਬੈਠ ਜੇ। ਕਿਤੇ ਨਾ ਕਿਤੇ ਆਲਰਾਊਂਡਰ ਦੇ ਤੌਰ ਤੇ ਉੱਤੇ ਹਰਸ਼ਿਤ ਰਾਣਾ ਦੀ ਜਗ੍ਹਾ ਪੱਕੀ ਸੀਗੀ, ਪਰ ਅਰਸ਼ਦੀਪ ਨੇ ਉਹ ਝਪੱਟਾ ਮਾਰ ਕੇ ਜਿਹੜੀ ਕਿ ਜਗ੍ਹਾ ਖੋਲ੍ਹੀ ਆ ਹੁਣ ਹਰਸ਼ਿਤ ਰਾਣਾ ਦੀ। ਤੇ ਉਸ ਤੋਂ ਬਾਅਦ ਜਿਹੜਾ ਕਮਬੈਕ, ਅਸਲੀ ਕਮਬੈਕ ਕੀਤਾ ਇਸ਼ਾਨ ਕਿਸ਼ਨ ਨੇ। ਲੈ ਵੀ ਮੁੰਡਿਓ, ਖਿੱਚ ਤੋੜ ਕੇ ਅਗਲੇ ਨੇ ਰਨ ਬਣਾਏ ਆ। ਉਸ ਤੋਂ ਬਾਅਦ ਰੀੜ੍ਹ ਦੀ ਹੱਡੀ ਵੇਖੋ, ਉਹਨੇ ਇਹ ਨਹੀਂ ਵੀ ਆਉਂਦਿਆਂ ਸਾਰ ਜਿਹੜੀਆਂ ਕਿ ਸ਼ਾਟਾਂ ਮਾਰਨੀਆਂ ਸ਼ੁਰੂ ਕਰਤੀਆਂ ਜਾਂ ਹਫੜਾ ਦਫੜੀ ਦੇ ਵਿੱਚ ਆਊਟ ਹੋ ਗਏ, ਸੰਜੂ ਸੈਮਸਨ ਵਾਂਗ ਬਾਹਰ ਚਲ ਗਿਆ। ਆਨਾ ਸੰਜੂ ਸੈਮਸਨ ਤੇ ਵੀ ਆਉਣਾ, ਪਰ ਇਸ਼ਾਨ ਕਿਸ਼ਨ ਨੇ ਜਿਹੜਾ ਕਮਬੈਕ ਕੀਤਾ ਆ, ਉਹਦੀ ਸਰਾਹਨਾ ਮੈਂ ਕਹਿੰਦਾ ਕੋਈ ਨਹੀਂ ਕਰ ਸਕਦਾ। ਇਸ਼ਾਨ ਕਿਸ਼ਨ ਨੇ ਜੋ ਕੁਝ ਪਿੱਛੇ ਝੱਲਿਆ ਸੀਗਾ, ਜੋ ਕੁਝ ਆਸਟ੍ਰੇਲੀਆ ਨਿਊਜ਼ੀਲੈਂਡ ਦੇ ਖਿਲਾਫ ਜਿਹੜੇ ਪਿਛਲੀਆਂ ਸਾਡੀਆਂ T20 ਦੀਆਂ ਸੀਰੀਜ਼ ਹੋਈਆਂ ਸੀਗੀਆਂ, ਉਹਦੇ ਵਿੱਚੋਂ ਬਾਹਰ ਰੱਖਿਆ ਗਿਆ। ਇਸ਼ਾਨ ਕਿਸ਼ਨ ਨੂੰ ਟੈਸਟ ਮੈਚਾਂ ਦੇ ਵਿੱਚ ਵੀ ਮੌਕਾ ਮਿਲਿਆ ਸੀਗਾ, ਪਰ ਫਿਰ ਉਹਨੂੰ ਬਾਹਰ ਕਰ ਦਿੱਤਾ ਗਿਆ ਸੀਗਾ ਤੇ ਬਾਅਦ 'ਚ ਉਹਦਾ ਕਮਬੈਕ ਜਿਹੜਾ ਕਿ ਕੱਲ੍ਹ ਹੋਇਆ ਆ। ਫਿਰ ਆਉਂਦੇ ਆਪਾਂ ਸੰਜੂ ਸੈਮਸਨ ਤੇ। ਸੰਜੂ ਸੈਮਸਨ ਦਾ ਮੈਂ ਕਹਿੰਦਾ ਕਿ ਇੰਨਾ ਬੁਰਾ ਹਾਲ ਹੁੰਦਾ। ਇੱਕ ਗੱਲ ਕਹਿ ਸਕਦੇ ਹਾਂ, ਕਿਸੇ ਪਲੇਅਰ ਵਾਸਤੇ ਸਾਨੂੰ ਮਾੜਾ ਲੱਗਣ ਡਿਆ ਆ, ਕਿਉਂਕਿ ਵਧੀਆ ਪਲੇਅਰ ਆਪਾਂ ਇਹ ਵੀ ਕਹਿੰਦੇ ਆ, ਪਰ ਮੈਂ ਉਦੋਂ ਵੀ ਕਿਹਾ ਸੀਗਾ ਵੀ ਗਿੱਲ ਨੂੰ ਬਾਹਰ ਕਰਕੇ ਬੜੀ ਵੱਡੀ ਗਲਤੀ ਕਰਨ ਡਿਆ। ਇੱਕ ਟੈਕਨੀਕਲ ਜਿਹੜਾ ਪਲੇਅਰ ਸਾਨੂੰ ਚਾਹੀਦਾ ਆ, ਜਿਹੜਾ ਸੋਚ ਸਮਝ ਕੇ ਖੇਡ ਸਕਦਾ, ਸਾਰੇ ਛੱਕੇ ਚੌਕੇ ਮਾਰਨ ਵਾਲੇ ਨਹੀਂ ਚੱਲਦੇ। ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਇਹ ਗੱਲ ਕਹੀ ਸੀਗੀ ਤੇ ਪਲੇਇੰਗ 11 ਜਿਹੜੀ ਮੈਂ ਤੁਹਾਨੂੰ ਕਹਿ ਕੇ ਗਿਆ ਸੀਗਾ, ਉਹੀ ਖੇਡੀ ਆ। ਬਸ ਇੱਕ ਬਦਲਾਵ ਹੋਣ ਰਹਿ ਗਿਆ, ਕਿਉਂਕਿ ਤਿਲਕ ਵਰਮਾ ਕਨਫਰਮ ਹੋ ਗਿਆ ਹੈ ਕਿ T20 world cup ਵਾਸਤੇ ਅਵੇਲੇਬਲ ਹੈਗਾ, ਨਹੀਂ ਤੇ ਅਈਅਰ ਦੀ ਜਗ੍ਹਾ ਪੱਕੀ ਸੀਗੀ ਪੰਜਵੇਂ ਮੈਚ ਦੇ ਵਿੱਚ। ਇਸ਼ਾਨ ਕਿਸ਼ਨ ਨੂੰ ਓਪਨਿੰਗ ਕਰਾਉਣਗੇ, ਕਿਉਂਕਿ ਉਹਦੇ ਅੱਗੇ ਹੁਣ WK ਲਿਖਿਆ ਗਿਆ ਹੈ। ਵਿਕਟ ਕੀਪਰ ਦੇ ਤੌਰ ਤੇ ਇਸ਼ਾਨ ਕਿਸ਼ਨ ਨੂੰ T20 world cup ਦੇ ਵਿੱਚ ਲਿਆ ਗਿਆ ਹੈ। ਇਹ ਸਾਫ਼ ਕਰ ਦਿੱਤਾ ਕੱਲ੍ਹ ਪੰਜਵਾਂ ਮੈਚ ਖਤਮ ਹੁੰਦੇ ਹੁੰਦੇ, ਤੇ ਗਲਵਜ਼ ਵੀ ਜਿਹੜੇ ਕਿ ਉਹਨੂੰ ਦੇ ਦਿੱਤੇ ਸੀ। ਤੇ ਸੰਜੂ ਸੈਮਸਨ ਜਿਹੜਾ ਬਾਹਰ ਬੈਠ ਕੇ, ਵੇਖੋ ਯਾਰ, ਕੋਈ ਵੀ ਪਲੇਅਰ ਆ, ਕਿਸੇ ਤੇ ਵੀ ਮਾੜਾ ਟਾਈਮ ਹੁੰਦਾ, ਸਾਰੇ ਲੋਕੀ ਉਹਨੂੰ ਨਿੰਦਣਾ ਸ਼ੁਰੂ ਕਰ ਦਿੰਦੇ ਆ। ਆਪਾਂ ਵੀ ਕਹਿੰਦੇ ਆ ਵੀ ਜੇ ਕਿਤੇ ਵਿਰਾਟ ਕੋਹਲੀ ਤੇ ਮਾੜਾ ਟਾਈਮ ਆਇਆ ਜਾਂ ਰੋਹਿਤ ਤੇ ਮਾੜਾ ਟਾਈਮ ਆਇਆ ਸੀਗਾ, ਤੇ ਉਸ ਸਮੇਂ ਦੇ ਵਿੱਚ ਉਹਨਾਂ ਨੇ ਆਪਣਾ ਕਮਬੈਕ ਕਰਨਾ ਸਹੀ ਸਮਝਿਆ। ਉਹਨਾਂ ਨੇ ਕਿਸੇ ਦੇ ਕੋਲੋਂ ਕੋਈ ਗੱਲਬਾਤ ਨਹੀਂ ਕਹੀ, ਨਾ ਗਰਾਊਂਡ ਦੇ ਵਿੱਚ ਰੋਣਾ ਪਿੱਟਣਾ ਸ਼ੁਰੂ ਕੀਤਾ। ਸੰਜੂ ਸੈਮਸਨ ਨੂੰ ਇਹੋ ਚਾਹੀਦਾ ਆ ਵੀ ਹੁਣ ਵਰਲਡ ਕੱਪ ਦੇ ਵਿੱਚ ਮੈਨੂੰ ਬਿਲਕੁਲ ਉਮੀਦ ਨਹੀਂ ਆ ਉਹਨੂੰ ਮੌਕਾ ਮਿਲੇਗਾ। IPL ਦੇ ਵਿੱਚ ਉਹ ਆਪਣੇ ਆਪ ਨੂੰ ਸਾਬਿਤ ਕਰ ਸਕਦਾ, ਨਹੀਂ ਤੇ T20 ਦੀ ਟੀਮ ਦੇ ਵਿੱਚ ਉਹਨੂੰ ਬਾਹਰ ਕਰ ਦਿੱਤਾ ਜਾਵੇਗਾ। ਗਿੱਲ ਨੂੰ ਬਾਹਰ ਕਰਨ ਦੇ ਵਿੱਚ ਬੜੀ ਵੱਡੀ ਇਹਨਾਂ ਨੇ ਗਲਤੀ ਕੀਤੀ ਸੀਗੀ। ਚਲੋ ਹੁਣ ਜੋ ਹੋ ਗਿਆ ਹੋ ਗਿਆ, ਪਰ ਇਸ਼ਾਨ ਕਿਸ਼ਨ ਨੇ ਜਿਹੜੇ ਹਿਸਾਬ ਦੇ ਨਾਲ ਪਹਿਲਾਂ ਹੌਲੀ ਹੌਲੀ ਸ਼ੁਰੂਆਤ ਕੀਤੀ, ਉਸ ਤੋਂ ਬਾਅਦ ਰਫ਼ਤਾਰ ਫੜੀ ਤੇ ਜਿਹੜਾ ਸੋਢੀ ਦੀ ਕੱਲ੍ਹ ਜਿਹੜੀ ਉਹਨੇ ਡੋਡੀ ਬਣਾਈ ਆ ਨਾ, ਮੈਂ ਕਹਿੰਦਾ ਛੱਕੇ ਚੌਕੇ ਰੁਕਣ ਨਹੀਂ ਦੇ। ਉਸ ਤੋਂ ਬਾਅਦ ਇਸ਼ਾਨ ਕਿਸ਼ਨ ਨੂੰ ਪਹਿਲਾਂ ਆਪਣਾ ਅਭਿਸ਼ੇਕ ਸ਼ਰਮਾ ਵੇਖੋ ਯਾਰ, ਮੈਂ ਕੱਲ੍ਹ ਹੀ ਇਹ ਗੱਲ ਨੋਟ ਕੀਤੀ ਆ, ਅਭਿਸ਼ੇਕ ਸ਼ਰਮਾ ਨੇ ਕੀ ਕੀਤਾ ਆ, ਬੜੀ ਇਨਿੰਗ ਦੀ ਸ਼ੁਰੂਆਤ ਜਿਹੜੀ ਨਾ ਸਲੋ ਸਲੋ ਕੀਤੀ ਸੀ ਕੱਲ੍ਹ। ਜਿੱਦਾਂ ਇੱਕ ਕਹਿ ਸਕਦੇ ਨਾ ਵੀ ਆਪਣੀ ਇਨਿੰਗ ਨੂੰ ਅੱਗੇ ਲੈ ਕੇ ਜਾਣ ਦੀ ਉਹਦੇ ਵਿੱਚ ਸੋਚ ਸੀ, ਸਿੰਗਲ ਡਬਲ ਦੀ ਸੋਚ ਸੀ, ਇਕੱਲੇ ਚੌਕੇ ਛੱਕੇ ਮਾਰਨ ਦੀ ਸੋਚ ਨਹੀਂ ਸੀ ਹੈਗੀ ਅਭਿਸ਼ੇਕ ਸ਼ਰਮਾ ਦੀ। ਕੱਲ੍ਹ ਦਾ ਮੈਚ ਵੇਖਿਓ, ਕਾਫੀ ਜ਼ਿਆਦਾ ਬਾਲਾਂ, ਇੱਕ ਅੱਧੀ ਬਾਲ ਉਹਨੇ ਡੋਟ ਖੇਡ ਕੇ ਸਿੰਗਲ ਡਬਲ ਲੈਣ ਬਾਰੇ ਵੀ ਸੋਚਿਆ। ਸੰਜੂ ਸੈਮਸਨ ਨੂੰ ਸਟ੍ਰਾਈਕ ਵੀ ਦਿੱਤੀ ਆ, ਇੱਥੋਂ ਤੱਕ ਕਿ ਸੰਜੂ ਸੈਮਸਨ ਨੇ ਦੂਸਰੀ ਆਪਣੀ ਸਟ੍ਰਾਈਕ ਤੇ ਖਲੋਤਾ ਸੀਗਾ, ਠੀਕ ਆ, ਸਟ੍ਰਾਈਕ ਵੀ ਕੱਲ੍ਹ ਅਭਿਸ਼ੇਕ ਸ਼ਰਮਾ ਨੇ ਲਈ ਆ। ਕਿਉਂ ਲਈ ਆ? ਵੀ ਚੱਲ ਕੋਈ ਨਹੀਂ, ਜੇ ਤੇਰੇ ਰਨ ਨਹੀਂ ਬਣਦੇ, ਅੱਜ ਦੇ ਮੈਚ ਦੇ ਵਿੱਚ ਤੂੰ ਰਨ ਬਣਾ ਸਕਦਾ। ਉਹਨੂੰ ਸਟ੍ਰਾਈਕ ਵੀ ਦਿੱਤੀ ਆ, ਇੱਕ ਸਿੰਗਲ ਡਬਲ ਵੀ ਉਹਦੇ ਨਾਲ ਕੱਢਿਆ ਆ, ਪਰ ਸੰਜੂ ਸੈਮਸਨ ਦੀ ਫਾਰਮ ਨਹੀਂ ਲੱਗੀ। ਤੇ ਕੱਲ੍ਹ ਆਪਾਂ ਅਭਿਸ਼ੇਕ ਸ਼ਰਮਾ ਨੇ ਸਿਰਫ ਇਦਾਂ ਦੀ ਪਾਰੀ ਇੱਕ ਖੇਡੀ ਸੀ, ਉਹ ਵੀ ਇੰਗਲੈਂਡ ਦੇ ਖਿਲਾਫ, ਜਿੱਥੇ ਉਹਨੇ ਡੱਕ ਕੇ, ਪਰ ਉੱਥੇ ਉਹਦਾ ਅਰਧ ਸ਼ਤਕ ਆਇਆ ਸੀਗਾ। ਕੱਲ੍ਹ ਉਹਦੇ 30 ਸਕੋਰ ਜਿਹੜੇ ਕਿ ਆਏ ਨੇ ਅਭਿਸ਼ੇਕ ਸ਼ਰਮਾ ਦੇ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਸੂਰਿਆ ਕੁਮਾਰ ਯਾਦਵ ਦੀ। ਦੇਖੋ, ਉਹਦੀਆਂ ਤਿੰਨ ਹਾਫ ਸੈਂਚਰੀਆਂ ਇਸ ਸੀਰੀਜ਼ ਦੇ ਵਿੱਚ ਆ ਚੁੱਕੀਆਂ ਆ। ਸੂਰਿਆ ਕੁਮਾਰ ਯਾਦਵ ਪਹਿਲਾਂ 15-14 ਮੈਚਾਂ ਦੇ ਵਿੱਚ ਕੋਈ ਵੀ, ਮੈਂ ਕਹਿ ਸਕਦਾ ਵੀ ਉਹਦਾ ਕੋਈ ਵੀ ਸਕੋਰ ਇੰਨਾ ਖਾਸ ਨਹੀਂ ਸੀਗਾ ਆਇਆ, 15, 10, 18, ਸੰਜੂ ਸੈਮਸਨ ਵਾਲਾ ਉਹਦਾ ਹਾਲ ਸੀ। ਪਰ ਉਸ ਤੋਂ ਬਾਅਦ ਉਹਦਾ ਵੀ ਕਮਬੈਕ ਹੋਇਆ ਵਾ, ਸੂਰਿਆ ਕੁਮਾਰ ਯਾਦਵ ਦਾ ਵੀ ਕਮਬੈਕ ਹੋਇਆ ਆ। ਉਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਕੁਲਦੀਪ ਯਾਦਵ ਨੂੰ ਬਾਹਰ ਕਰਕੇ ਬਹੁਤ ਵਧੀਆ ਕੀਤਾ। ਜਿੱਥੇ ਆਪਣੀ ਐਲਨ ਤੇ ਆਪਣੀ ਰਚਿਨ ਰਵਿੰਦਰਾ ਦੀ ਪਾਰਟਨਰਸ਼ਿਪ ਬਣਨ ਦੀ ਸੀਗੀ, ਉੱਥੇ ਬਾਪੂ ਨੇ ਆ ਕੇ, ਅਕਸ਼ਰ ਪਟੇਲ ਨੇ ਆ ਕੇ ਜਿਹੜੀ ਕਿ ਵਿਕਟ ਲਈ ਆ ਤੇ ਕੰਮ ਜਿਹੜੀਆਂ ਦੋ ਵਿਕਟਾਂ ਲਈਆਂ ਅਕਸ਼ਰ ਪਟੇਲ ਨੇ, ਇੱਕ ਤੇ ਐਲਨ ਦੀ ਲਈ ਲਈ ਆ, ਉਹਦੇ ਨਾਲ ਜਿਹੜੀ ਫਿਲਿਪਸ ਦੀ ਵੀ ਵਿਕਟ ਜਿਹੜੀ ਕਿ ਆਪਣੀ ਅਕਸ਼ਰ ਦੇ ਖਾਤੇ ਦੇ ਵਿੱਚ ਆਈ ਸੀਗੀ। ਅਕਸ਼ਰ ਨੇ ਵੀ ਕੱਲ੍ਹ ਤਿੰਨ ਵਿਕਟਾਂ ਜਿਹੜੀਆਂ ਕਿ ਲਈਆਂ ਨੇ 33 ਸਕੋਰ ਦੇ ਕੇ। ਵੇਖੋ ਯਾਰ, ਜੇ ਜਿਹੜਾ ਕਹੂਗਾ ਨਾ ਵੀ ਅਰਸ਼ਦੀਪ ਨੂੰ ਵੱਧ ਸਕੋਰ ਪੈ ਗਏ ਆ ਜੀ, ਅਰਸ਼ਦੀਪ ਨੇ ਤਾਂ ਇੰਨਾ ਖਾਸ ਨਹੀਂ ਕੀਤਾ, ਕੀ ਹੋ ਗਿਆ ਜੇ ਪੰਜ ਵਿਕਟਾਂ ਮਿਲ ਗਈਆਂ, 50 ਸਕੋਰ ਵੀ ਪੈ ਗਏ। ਯਾਰ, ਸਕੋਰ ਤੇ ਬੁਮਰਾ ਨੂੰ ਵੀ ਪਏ ਆ ਫਿਰ ਇੰਨੇ ਟਾਈਮ ਦਾ ਜੱਸੀ ਵੀ ਖੇਡਣ ਡਿਆ, ਮੈਂ ਨਿੰਦਣ ਨਹੀਂ ਡਿਆ ਜੱਸੀ ਨੂੰ, ਪਰ ਬੁਮਰਾ ਨੂੰ ਵੀ ਸਕੋਰ ਪਏ ਆ ਤੇ ਉਹਨੂੰ ਕੋਈ ਵਿਕਟ ਨਹੀਂ ਮਿਲੀ। ਉਹਨੇ ਐਂਡ ਤੱਕ ਜ਼ੋਰ ਲਾ ਕੇ ਵੇਖ ਲਿਆ, ਪਰ ਉਹਨੂੰ ਵਿਕਟ ਨਹੀਂ ਮਿਲੀ। ਇਹ ਹੁੰਦੀ ਆ ਕਿਸਮਤ ਯਾਰ, ਜਿਹਦੀ ਕਿਸਮਤ, ਜਿਹੜੇ ਸਟਾਰ ਨੇ ਚਮਕਣਾ ਹੁੰਦਾ, ਜਿਹਦੀ ਮਿਹਨਤ ਅੱਗੇ ਆਉਂਦੀ ਆ, ਉਹਦੀ ਕਿਸਮਤ ਜਿਹੜਾ ਕਿ ਸਾਥ ਦਿੰਦੀ ਆ। ਜੱਸੀ ਵੀ ਵਧੀਆ ਪਲੇਅਰ ਆ, ਨੰਬਰ 1 ਜਿਹੜਾ ਕਿ ਬਾਲਿੰਗ ਦਾ ਪਲੇਅਰ ਆ, ਆਪਾਂ ਉਹਨੂੰ ਨਿੰਦਦੇ ਨਹੀਂ ਆ, ਪਰ ਜੱਸੀ ਨੂੰ ਵੀ ਵੇਖੋ ਕੱਲ੍ਹ 50 ਸਕੋਰ ਦੇ ਜਿਹੜੇ ਕਿ ਉਹ ਪੈ ਗਏ ਨੇ, ਉਹਦੀ ਵੀ ਹਾਫ ਸੈਂਚਰੀ ਹੋ ਗਈ ਆ। ਕੱਲ੍ਹ ਮੈਨੂੰ ਲੱਗਦਾ ਸ਼ਤਕ ਦੀ ਓਨੀ ਜਿਹੜੀ ਕਿ ਗੱਲ ਨਹੀਂ ਹੋਈ ਹੋਣੀ ਆਪਣੀ ਇਸ਼ਾਨ ਕਿਸ਼ਨ ਦੀ, ਜਿੰਨੀਆਂ ਕਿ ਬਾਲਰਾਂ ਦੀਆਂ ਹਾਫ ਸੈਂਚਰੀਆਂ ਹੋਈਆਂ। ਉਧਰੋਂ ਨਿਊਜ਼ੀਲੈਂਡ ਵੱਲੋਂ ਵੀ ਦੋ ਜਣਿਆਂ ਦੀ ਜਿਹੜੇ ਕਿ ਜੈਮਿਸਨ ਦੀ ਤੇ ਆਪਣੀ ਡਫੀ ਦੀ ਜਿਹੜੀ ਕਿ ਹਾਫ ਸੈਂਚੁਰੀ ਤੋਂ ਉੱਤੇ ਜਿਹੜੇ ਕਿ ਉਹਨਾਂ ਦੇ ਵੀ ਸਕੋਰ ਹੋ ਗਏ ਸੀ 50 ਰਨਾਂ ਤੋਂ ਉੱਤੇ, ਉਹਨਾਂ ਨੇ ਵੀ ਸਕੋਰ ਜਿਹੜੇ ਕਿ ਉਹ ਖਾ ਲਏ ਸੀਗੇ। ਪਰ ਇੱਕ ਵੇਖਿਆ ਜਾਵੇ ਤੇ ਜਿਹੜੀ ਮੈਂ ਚੌਥੇ T20 ਦੇ ਵਿੱਚ ਜਿਹੜੀ ਮੈਂ ਵੀਡੀਓ ਬਣਾਈ ਸੀਗੀ, ਉਹਦੇ ਵਿੱਚ ਮੈਂ ਗੱਲ ਕੀਤੀ ਸੀਗੀ ਕਿ ਜਿਹੜਾ ਪੰਜਵਾਂ T20 ਹੋਵੇਗਾ, ਇੱਥੇ ਸਾਰਿਆਂ ਦੀਆਂ ਨਿਗਾਹ ਰਹਿਣਗੀਆਂ। ਕਿਉਂ ਰਹਿਣਗੀਆਂ? ਕਿਉਂਕਿ ਇਹਦੇ ਵਿੱਚ ਇਹ ਟੀਮ ਚੁਣੀ ਜਾਊਗੀ ਜਿਹੜੀ ਵਰਲਡ ਕੱਪ ਦੇ ਵਿੱਚ ਖਿਡਾਈ ਜਾਊਗੀ। ਕੋਈ ਵੀ ਉਹ ਬੰਦਾ ਨਹੀਂ ਚੁਣਿਆ ਜਾਊਗਾ ਜਿਹੜਾ ਵਰਲਡ ਕੱਪ ਦੇ ਵਿੱਚ ਹਿੱਸਾ ਨਹੀਂ ਹੋਊਗਾ। ਹਾਂ, ਇੱਕ ਗੱਲ ਕਹਿੰਦੇ ਆ, ਸੰਜੂ ਸੈਮਸਨ ਬਾਹਰ ਜਾਏਗਾ, ਤਿਲਕ ਵਰਮਾ ਦੀ ਇਹਦੇ ਵਿੱਚ ਜਗ੍ਹਾ ਬਣੇਗੀ। ਇੱਕ ਬਦਲਾਵ ਦੀ ਉਮੀਦ ਆ ਤੇ ਇਹ ਤੋਂ ਵੱਧ ਬਦਲਾਵ ਜਿਹੜੇ ਟੀਮ ਇੰਡੀਆ ਵਾਸਤੇ ਖਤਰਾ ਬਣ ਸਕਦੇ ਨੇ। ਕਿਤੇ ਨਾ ਕਿਤੇ ਇਹ ਗੱਲ ਗੋਤੀ ਵੀ ਜਾਣਦਾ ਹੈ ਤੇ ਗੋਤੀ ਵੀ ਕੱਲ੍ਹ ਮੁਸਕਰਾਉਣ ਡਿਆ ਸੀ ਜਦੋਂ ਟਰਾਫੀ ਚੁੱਕੀ ਸੂਰਿਆ ਕੁਮਾਰ ਯਾਦਵ ਨੇ ਮੋਢੇ ਤੇ, ਜਿਵੇਂ ਬਾਲਾ ਚੁੱਕੀਦਾ, ਉਹ ਹਿਸਾਬ ਦੇ ਨਾਲ ਟਰਾਫੀ ਚੁੱਕ ਕੇ ਜਿਹੜਾ ਕਿ ਸੂਰਿਆ ਕੁਮਾਰ ਯਾਦਵ ਲੈ ਕੇ ਆਇਆ ਸੀਗਾ। ਬਾਕੀ ਵੀਡੀਓ ਤੁਸੀਂ ਜਾ ਕੇ ਮੇਰੇ ਚੈਨਲ ਦੇ ਉੱਤੇ ਵੀ ਦੇਖ ਸਕਦੇ ਹੋ ਤੇ T20 world cup ਦਾ ਦੌਰ ਜਿਹੜਾ ਕਿ ਸ਼ੁਰੂ ਹੋ ਚੁੱਕਿਆ ਹੈ, ਉਹਦੇ ਉੱਤੇ ਵੀ ਆਪਾਂ ਕਾਫੀ ਜ਼ਿਆਦਾ ਵੀਡੀਓ ਲੈ ਕੇ ਆਵਾਂਗੇ। ਵਧੀਆ ਤੋਂ ਵਧੀਆ ਕੰਟੈਂਟ ਜਿਹੜੇ ਕਿ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਆ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰ ਦਿਓ, ਕਿਉਂਕਿ ਜਲਦ ਤੋਂ ਜਲਦ ਤੁਹਾਡੀ ਸਪੋਰਟ ਦੇ ਨਾਲ ਇਸ ਚੈਨਲ ਦੀ ਰੀਚ ਵੱਧ ਸਕੇ ਤੇ ਆਪਾਂ ਵੀ ਜਿਹੜੀ ਕਿ ਲਾਈਵ ਸਟ੍ਰੀਮ ਕਰ ਸਕੀਏ ਆਪਣੇ ਇਸ YouTube channel ਤੇ।